ਗੌਰਵ ਯਾਦਵ ਜੀ ਸਾਡੇ ਮਾਲਕ ਸਾਡੇ ਸਾਨੂੰ ਨਿਰਦੇਸ਼ ਦਿੱਤੇ ਨੇ ਕਿ ਜਿੱਥੇ ਵੀ ਤੁਹਾਨੂੰ ਇੰਦਾ ਦੀ ਕੋਈ ਤੁਹਾਡੇ ਪ੍ਰਾਪਰਟੀ ਦੇ ਸੰਬੰਧ ਚ ਜੇ ਸਿਵਲ ਪ੍ਰਸ਼ਾਸਨ ਵੱਲੋਂ ਸਾਡੀ ਪੁਲਿਸ ਹੈ ਤਾਂ ਦੀ ਲੋਡ ਪੈਂਦੀ ਹੈ ਕਿ ਡਿਮੋਲੀਸ਼ਨ ਲਈ ਸਿਵਲ ਪ੍ਰਸ਼ਾਸਨ ਨੂੰ ਪੁਲਿਸ ਹੈ ਤਾਂ ਦੀ ਲੋਡ ਹੈ ਉਸੇ ਤਹਿ ਤੱਕ ਪੋਰਸੀ ਰਾਜਪੂਤਾ ਪਿੰਡਾਂ ਦੀਆਂ ਵਿੱਚ ਸਾਰੀਆਂ ਇਹ ਤਰ੍ਹਾਂ ਹੰਗਲੇ ਦਾ ਇਹ ਰੇਟ ਜੀ ਇੱਕ ਜਨਮਜੋਤ ਸਿੰਘ ਨਾਮ ਦਾ ਵਿਅਕਤੀ ਹੈਗਾ ਜਿਹਦੇ ਤੇ ਪਹਿਲਾਂ ਹੀ ਐਫ ਆਈ ਆਰ ਰਜਿਸਟਰਡ ਨੇ 5 ਐਨ ਡੀ ਪੀ ਐਸ ਦੇ ਐਫ ਆਈ ਆਰ ਉਸਤੇ ਆਲਰੇਡੀ ਰਜਿਸਟਰਡ ਨੇ ਤੇ ਇਹ ਫੈਮਿਲੀ ਚੋਂ ਜੀ ਚਾਰ ਲੋਕੀ ਬੈਡ ਕੈਰੈਕਟਰ ਬੀ ਸੀ ਨੇ ਤੇ ਉਹਨਾਂ ਦੇ ਘਰ ਚ ਪੰਚਾਇਤ ਨੇ ਲਿਖ ਕੇ ਦਿੱਤਾ ਜੀ ਕਿ ਇਹਨਾਂ ਨੇ ਛੱਪੜ ਚ ਜਿਹੜੀ ਹੈਗੀ ਐ ਏਰੀਆ ਨੂੰ ਇਹਨਾਂ ਨੇ ਕਬਜ਼ਾ ਕੀਤਾ ਹੋਇਆ ਤੇ ਇਹਨੂੰ ਇਹਦੇ ਇਹਦੇ ਵਿੱਚ ਸਾਨੂੰ ਕਬਜ਼ਾ ਛਡਾਇਆ ਜਾਵੇ ਇਸੇ ਤਹਿਤ ਸਾਨੂੰ ਇਨਫੋਰਮੇਸ਼ਨ ਮਿਲੀ ਸਿਵਲ ਪ੍ਰਸ਼ਾਸਨ ਵੱਲੋਂ ਕੀ ਸਾਨੂੰ ਪੁਲਿਸ ਪ੍ਰੋਟੈਕਸ਼ਨ ਦੀ ਲੋੜ ਹੈ ਉਸੇ ਤਹਿਤ ਜੀ ਅੱਜ ਅਸੀਂ ਪੁਲਿਸ ਪ੍ਰੋਟੈਕਸ਼ਨ ਦੇ ਦੇਣ ਲਈ ਅੱਜ ਇਸ ਪਿੰਡ ਚ ਰੰਜੋਤ ਸਿੰਘ ਨਾਮ ਦੇ ਵਿਅਕਤੀ ਦਾ ਘਰ ਦਾ ਜਿਹੜਾ ਕਬਜ਼ਾ ਛਡਾਣਾ ਹੈਗਾ ਏਰੀਆ ਦਾ ਉਸ ਤਹਿਤ ਅਸੀਂ ਆਏ ਹਾਂ ਬਈ 953 ਸਰ ਹੋਰ ਕਿਹੜੀ ਹੋਰ ਜਗ੍ਹਾ ਤੇ ਕਾਰਵਾਈ ਕੀਤੀ ਜਾ ਰਹੀ ਹੈ ਕਾਰਵਾਈ ਕਾਰਵਾਈ ਕੇਜ ਸਾਂਝੀ ਕਾਰਵਾਈ ਨਹੀਂ ਦੇਖੋ ਜੀ ਇਹ ਜਿਹੜਾ ਹੈਗਾ ਵਿਅਕਤੀ ਮੈਂ ਦੱਸਿਆ ਇਹਦੇ ਖਿਲਾਫ 5 ਐਨਡੀਪੀ ਐਕਟ ਦੇ ਤਹਿਤ ਮੈਂ ਆਲਰੇਡੀ ਦਰਜ ਨੇ ਇਹ ਫਾਦਰ ਇਹਦੇ ਇਹਦੇ ਫਾਦਰ ਤੇ ਜੀ 14 ਐਫ ਆਈ ਆਰ ਰਜਿਸਟਰ ਨੇ ਇਹਦੀ ਮਾਤਾ ਤੇ 6 ਐਫ ਆਈ ਆਰ ਰਜਿਸਟਰ ਨੇ ਇਹਨਾਂ ਨੇ ਪੂਰੇ ਟੱਬਰ ਨੇ ساری ਉਮਰ ਕਾਲੀ ਕਮਾਈ ਕੀਤੀ ਹੈ ਜਿਹੜਾ ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਉਸ ਦੇ ਤਹਿਤ ਵੱਡੀ ਕਾਰਵਾਈ ਹੋਈ ਹੈ ਜੀ ਕਿ ਜਿਹੜੇ ਇਦਾਂ ਦੇ ਕਾਲੇ ਧੰਦੇ ਵਿੱਚ ਲੱਗੇ ਹੋਏ ਨੇ ਇਸ ਤਮਾਮ ਉਮਰ ਤੋਂ ਜਿਹੜੇ ਲੋਕੀ ਹੱਡ ਤੋੜ ਮਿਹਨਤਾਂ ਕਰਕੇ ਆਪਣੀ ਕਮਾਈ ਕਰਦੇ ਨੇ ਦਸਾਂ ਨੋਹਾਂ ਦੀ ਕਮਾਈ ਕਰਦੇ ਨੇ ਜਦੋਂ ਉਹਨਾਂ ਨੂੰ ਦਿਖਦਾ ਹੈ ਕਿ ਇਹ ਮਾੜੇ ਕੁਲਕਤੀ ਆਪਣੀਆਂ ਕਮਾਈਆਂ ਕਰ ਰਹੇ ਨੇ ਜਦੋਂ ਹੁਣ ਉਹਨਾਂ ਦੇ ਜਿਹੜੀਆਂ ਡਿਮੋਲੀਸ਼ਨ ਸ਼ੁਰੂ ਹੋਈਆਂ ਨੇ ਤਾਂ ਆਮ ਲੋਕਾਂ 'ਚ ਪੂਰੀ ਜ਼ਿਆਦਾ ਸੈਟੀਸਫੈਕਸ਼ਨ ਵੀ ਹੁੰਦੀ ਹੈ ਤੇ ਜਿਹੜੇ ਮਾੜੇ ਵਿਅਕਤੀ ਕੰਮ ਕਰਦੇ ਨੇ ਉਹਨਾਂ ਨੂੰ ਵੀ ਇਹ ਮੈਸੇਜ ਜਾਂਦਾ ਹੈ ਕਿ ਇੱਕੋ ਮਾੜੇ ਕੰਮ ਨਾ ਕਰੀਏ ਆਪਾਂ ਕਿ ਜਿਹੜੀਆਂ ਆਪਾਂ ਮੇਨ ਇਹ ਮਾੜੇ ਕੰਮਾਂ ਨਾਲ ਜਿਹੜੀਆਂ ਕਮਾਈਆਂ ਕਰਕੇ ਆਪਣੀਆਂ ਕੋਠੀਆਂ ਸਾਰੇ ਮਹਿਲ ਬਣਾਉਣ ਦੀ ਕੋਸ਼ਿਸ਼ ਕਰ ਰਹੇ ਆ ਉਹ ਸਾਰੇ ਮਹਿਲ ਛੱਟ 'ਚ ਹੀ ਡਿੱਗ ਜਾਂਦੇ ਹੁੰਦੇ ਨੇ ਜੀ ਕੋਈ ਜ਼ਿਆਦਾ ਸਮਾਂ ਨਹੀਂ ਲੱਗਦਾ ਮੈਂ ਇਹਨਾਂ ਦੀ ਬੇਵਕੂਫੀ